ਦੋਸਤੋ, ਅੱਜ ਦਾ ਕੇਸ ਹੈ ਬਹੁਤ ਹੀ ਅਜੀਬ ਕੇਸ, ਜਿਸ ਵਿੱਚ ਇੱਕ ਕਤਲ ਕਰਨ ਵਾਲੇ ਨੂੰ ਸਿਰਫ ਛੇ ਸਾਲ ਦੀ ਹੀ ਸਜ਼ਾ ਹੁੰਦੀ ਹੈ। ਜਦੋਂ ਇਹ ਸਜ਼ਾ ਹੁੰਦੀ ਹੈ ਤੇ ਜਿਸ ਲੜਕੀ ਦਾ ਕਤਲ ਹੋਇਆ ਹੁੰਦਾ ਹੈ, ਉਸ ਦਾ ਪਰਿਵਾਰ ਅਦਾਲਤ ਦੇ ਵਿੱਚ ਬਹਿ ਕੇ ਰੋਂਦਾ ਹੈ, ਕਿਉਂਕਿ ਉਹਨਾਂ ਦੇ ਮੁਤਾਬਿਕ ਇਸ ਕਾਤਲ ਨੂੰ ਓਨੀ ਸਜ਼ਾ ਨਹੀਂ ਮਿਲੀ ਜਿੰਨੀ ਉਹ ਚਾਹੁੰਦੇ ਸਨ। ਅਜਿਹਾ ਕਿਉਂ ਹੋਇਆ? ਕਿਉਂ ਆਖਿਰ ਜੱਜ ਨੇ ਇਹ ਸੋਚਿਆ ਕਿ ਇਸ ਨੂੰ ਛੇ ਸਾਲ ਦੀ ਹੀ ਸਜ਼ਾ ਦੇਣੀ ਚਾਹੀਦੀ ਹੈ ਤੇ ਕੀ ਕਾਰਨ ਸੀ? ਉਹ ਸਭ ਕੁਝ ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ। ਦੋਸਤੋ, ਇਹ ਜਿਹੜਾ ਕੇਸ ਸੀ ਅੱਜ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਆਸਟ੍ਰੇਲੀਆ ਦਾ ਸਿਡਨੀ ਸ਼ਹਿਰ ਦਾ ਹੈਡਲਾਈਨ ਕੇਸ ਸੀ, ਜਿਸ ਦੇ ਚਾਰੇ ਪਾਸੇ ਚਰਚੇ ਹੋਏ ਸੀ ਕਿ ਇੱਕ ਪੰਜਾਬੀ ਪਰਿਵਾਰ ਦੇ ਇੱਕ ਬੰਦੇ ਨੇ ਆਪਣੀ ਹੀ ਵਾਈਫ ਦਾ ਕਤਲ ਕਰ ਦਿੱਤਾ ਤੇ ਉਹ ਕਤਲ ਕੀਤਾ ਸੀ ਇੰਨੀ ਬੇਰਹਿਮੀ ਦੇ ਨਾਲ, ਕਟਰ ਮਸ਼ੀਨ ਦੇ ਨਾਲ ਅਲੱਗ-ਅਲੱਗ ਟੁਕੜੇ ਕਰ ਦਿੱਤੇ ਸੀ। ਦੋਸਤੋ, ਇਹ ਆਦਮੀ ਸੀ ਚਮਨਜੋਤ ਸਿੰਘ। ਚਮਨਜੋਤ ਸਿੰਘ ਪੰਜਾਬ ਦਾ ਰਹਿਣ ਵਾਲਾ ਸੀ ਤੇ ਚੌਵੀ ਸਾਲਾਂ ਦਾ ਇੱਕ ਨੌਜਵਾਨ ਸੀ। ਚਮਨਜੋਤ ਦਾ ਵਿਆਹ ਹੁੰਦਾ ਹੈ ਮਨਪ੍ਰੀਤ ਕੌਰ, ਜਿਸ ਦੀ ਉਮਰ ਸੀ ਲਗਭਗ ਉਨੱਤੀ ਸਾਲ ਦੀ। ਜਦੋਂ ਇਹ ਵਿਆਹ ਹੋਇਆ ਤਾਂ ਮਨਪ੍ਰੀਤ ਸਟੱਡੀ ਵੀਜ਼ੇ ਤੇ ਆਸਟ੍ਰੇਲੀਆ ਆਉਂਦੀ ਹੈ ਤੇ ਨਾਲੇ ਹੀ ਚਮਨਜੋਤ ਸਿੰਘ ਨੂੰ ਵੀ ਨਾਲ ਲੈ ਆਉਂਦੀ ਹੈ। ਆਸਟ੍ਰੇਲੀਆ ਦੇ ਵਿੱਚ ਸਿਡਨੀ ਸ਼ਹਿਰ ਦੇ ਵਿੱਚ ਇਹ ਰਹਿਣ ਲੱਗ ਜਾਂਦੇ ਨੇ। ਸਿਡਨੀ ਆ ਕੇ ਇਹ ਦੋਨੋਂ ਇੱਕ ਫਲੈਟ ਲੈਂਦੇ ਨੇ ਤੇ ਮਨਪ੍ਰੀਤ ਕੌਰ ਆਪਣੀ ਸਟੱਡੀ ਨੂੰ ਕੰਟੀਨਿਊ ਅੱਗੇ ਕਰ ਲੈਂਦੀ ਹੈ, ਕਿਉਂਕਿ ਉਹ ਸਟੱਡੀ ਵੀਜ਼ੇ ਤੇ ਆਸਟ੍ਰੇਲੀਆ ਆਈ ਸੀ। ਇਸ ਦੇ ਨਾਲ ਹੀ ਚਮਨਜੋਤ ਸਿੰਘ ਉਹ ਵੀ ਕੋਈ ਨਾ ਕੋਈ ਕੰਮ ਦੀ ਭਾਲ ਵਿੱਚ ਲੱਗ ਜਾਂਦਾ ਹੈ ਤੇ ਹੌਲੀ-ਹੌਲੀ ਉਸ ਨੂੰ ਕੰਮ ਮਿਲਣੇ ਵੀ ਸ਼ੁਰੂ ਹੋ ਜਾਂਦੇ ਨੇ। ਉਸ ਦੇ ਫਲੈਟ ਦੇ ਵਿੱਚ ਉਹਨਾਂ ਦੇ ਇਲਾਵਾ ਉਹਨਾਂ ਦੇ ਕੁਝ ਫਰੈਂਡ ਰਹਿੰਦੇ ਸਨ, ਜਿਹੜੇ ਉਹਨਾਂ ਦੇ ਨਾਲ ਕੰਮ ਤੇ ਸਟੱਡੀ ਕਰਦੇ ਸਨ। ਕੁਝ ਦਿਨਾਂ ਬਾਅਦ ਹੀ ਚਮਨਜੋਤ ਸਿੰਘ ਤੇ ਮਨਪ੍ਰੀਤ ਕੌਰ ਦੇ ਵਿੱਚ ਅਣਬਣ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਦੋਨਾਂ ਦੇ ਵਿੱਚ ਥੋੜਾ ਬਹੁਤਾ ਝਗੜਾ ਹੋਣਾ ਸ਼ੁਰੂ ਹੋ ਲੱਗ ਜਾਂਦਾ ਹੈ। ਮਨਪ੍ਰੀਤ ਕੌਰ ਦੀ ਇੱਕ ਭੈਣ ਵੀ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਸੀ, ਜਿਸ ਦਾ ਨਾਮ ਸੀ ਜਸਪ੍ਰੀਤ ਕੌਰ। ਜਸਪ੍ਰੀਤ ਦੇ ਮੁਤਾਬਿਕ ਉਸਨੇ ਦੱਸਿਆ ਸੀ ਕਿ ਉਸਨੇ ਕਈ ਵਾਰੀ ਮਨਪ੍ਰੀਤ ਦੇ ਚਿਹਰੇ ਦੇ ਉੱਤੇ ਕਈ ਚੋਟਾਂ ਦੇ ਨਿਸ਼ਾਨ ਵੀ ਵੇਖੇ ਸਨ, ਜਿਵੇਂ ਚਮਨਜੋਤ ਉਸ ਨੂੰ ਕੁੱਟਦਾ ਹੋਵੇ। ਇਹ ਏਦਾਂ ਦਿਨ ਗੁਜ਼ਰਦੇ ਗਏ, ਥੋੜਾ ਬਹੁਤ ਝਗੜਾ ਉਹਨਾਂ ਦੇ ਵਿੱਚ ਚੱਲਦਾ ਰਹਿੰਦਾ ਸੀ, ਜੋ ਜਸਪ੍ਰੀਤ ਨੇ ਬਾਅਦ ਵਿੱਚ ਦੱਸਿਆ ਹੀ ਸੀ। ਦਿਨ ਆਉਂਦਾ ਹੈ ਉਨੱਤੀ ਦਸੰਬਰ ਦੋ ਹਜ਼ਾਰ ਨੌਂ ਦਾ। ਉਸ ਰਾਤ ਮਨਪ੍ਰੀਤ ਆਪਣੀ ਭੈਣ ਜਸਪ੍ਰੀਤ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਉਹ ਚਮਨਜੋਤ ਨਾਲੋਂ ਵੱਖ ਹੋਣਾ ਚਾਹੁੰਦੀ ਹੈ, ਭਾਵ ਉਸ ਨੂੰ ਤਲਾਕ ਦੇਣਾ ਚਾਹੁੰਦੀ ਹੈ। ਉਹ ਚਮਨਜੋਤ ਨੂੰ ਛੱਡ ਕੇ ਆਪਣੀ ਭੈਣ ਜਸਪ੍ਰੀਤ ਕੋਲ ਆਉਣਾ ਚਾਹੁੰਦੀ ਸੀ। ਜਸਪ੍ਰੀਤ ਨੇ ਉਦੋਂ ਹੀ ਉਸੇ ਟਾਈਮ ਹੀ ਉਸ ਨੂੰ ਕਹਿ ਦਿੱਤਾ ਕਿ ਤੂੰ ਅੱਜ ਹੀ ਛੱਡ ਕੇ, ਹੁਣੇ ਛੱਡ ਕੇ ਉਸੇ ਸਮੇਂ ਉਸ ਦੇ ਘਰ ਆ ਜਾਵੇ। ਪਰ ਮਨਪ੍ਰੀਤ ਨੇ ਕਿਹਾ ਕਿ ਅੱਜ ਰਾਤ ਮੈਨੂੰ ਇੱਥੇ ਕੱਟ ਲੈਣ ਦੇ, ਕੱਲ ਸਵੇਰ ਸਵੇਰ ਮੈਂ ਸਭ ਕੁਝ ਛੱਡ ਕੇ ਤੇਰੇ ਕੋਲ ਆ ਜਾਵਾਂਗੀ। ਪਰ ਉਸੇ ਹੀ ਰਾਤ ਚਮਨਜੋਤ ਸਿੰਘ ਤੇ ਮਨਪ੍ਰੀਤ ਕੌਰ ਦੇ ਵਿੱਚ ਝਗੜਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਝਗੜਾ ਇੰਨਾ ਵੱਧ ਜਾਂਦਾ ਹੈ ਕਿ ਚਮਨਜੋਤ ਆਪਣੇ ਘਰ ਦੇ ਵਿੱਚ ਪਿਆ ਇੱਕ ਕਟਰ ਉਠਾਉਂਦਾ ਹੈ ਤੇ ਉਹ ਚੱਕ ਕੇ ਮਨਪ੍ਰੀਤ ਕੌਰ ਦੇ ਉੱਤੇ ਹਮਲਾ ਕਰ ਦਿੰਦਾ ਹੈ ਤੇ ਉਸ ਦੇ ਗਲੇ ਨੂੰ ਕੱਟ ਦਿੰਦਾ ਹੈ।
ਮਨਪ੍ਰੀਤ ਕੌਰ ਦੀ ਉਸੇ ਟਾਈਮ ਹੀ ਮੌਤ ਹੋ ਜਾਂਦੀ ਹੈ ਤੇ ਜਦੋਂ ਉਸ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ ਤੇ ਉਹਦੇ ਵਿੱਚ ਇਹ ਪਤਾ ਚੱਲਦਾ ਹੈ ਕਿ ਮਨਪ੍ਰੀਤ ਦੀ ਬੋਡੀ ਤੇ ਘੱਟੋ ਘੱਟ ਅੱਠ ਵਾਰੀ ਉਸ ਨੂੰ ਵੱਢਿਆ ਗਿਆ ਸੀ। ਘਰ ਦੇ ਵਿੱਚ ਰਹਿੰਦੇ ਬਾਕੀ ਜਿਹੜੇ ਮੈਂਬਰ, ਉਸਦੇ ਫਰੈਂਡ ਜਦੋਂ ਆਵਾਜ਼ ਸੁਣ ਕੇ ਆਉਂਦੇ ਨੇ ਤਾਂ ਜਦੋਂ ਉਹ ਦਰਵਾਜ਼ਾ ਖੋਲ੍ਹਦੇ ਨੇ ਤਾਂ ਉਹ ਸਾਹਮਣੇ ਦੇਖਦੇ ਨੇ ਕਿ ਮਨਪ੍ਰੀਤ ਦੀ ਬੋਡੀ, ਲਾਸ਼ ਪਈ ਹੁੰਦੀ ਹੈ, ਜੋ ਕਿ ਖੂਨ ਨਾਲ ਲੱਥਪੱਥ ਪਈ ਹੁੰਦੀ ਹੈ ਤੇ ਜਿਸ ਨੂੰ ਵੇਖ ਕੇ ਉਹ ਪੂਰੀ ਤਰ੍ਹਾਂ ਚੌਂਕ ਜਾਂਦੇ ਨੇ ਤੇ ਚਮਨਜੋਤ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਤੇ ਘਰੋਂ ਭੱਜ ਜਾਂਦਾ ਹੈ। ਘਰ ਦੇ ਬਾਕੀ ਮੈਂਬਰ ਪੁਲਿਸ ਨੂੰ ਇਤਲਾਹ ਕਰ ਦਿੰਦੇ ਨੇ ਤੇ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਸਾਰੀ ਇਨਵੈਸਟੀਗੇਸ਼ਨ ਕਰਦੀ ਹੈ। ਥੋੜੇ ਦਿਨਾਂ ਬਾਅਦ ਹੀ ਚਮਨਜੋਤ ਨੂੰ ਵੀ ਆਸਟ੍ਰੇਲੀਆ ਦੇ ਦੂਸਰੀ ਜਗ੍ਹਾ ਤੋਂ ਫੜ ਲਿਆ ਜਾਂਦਾ ਹੈ। ਚਮਨਜੋਤ ਦੇ ਉੱਤੇ ਕੇਸ ਚੱਲਦਾ ਹੈ, ਜਿਹੜਾ ਕਿ ਲਗਭਗ ਤਿੰਨ ਸਾਲ ਤੱਕ ਚੱਲਦਾ ਹੈ। ਇਸ ਕੇਸ ਵਿੱਚ ਚਮਨਜੋਤ ਦਾ ਜਿਹੜਾ ਵਕੀਲ ਹੁੰਦਾ ਹੈ, ਉਹ ਇਸ ਕੇਸ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੰਦਾ ਹੈ। ਉਹ ਕੋਰਟ ਦੇ ਵਿੱਚ ਇਹ ਪੇਸ਼ ਕਰਦਾ ਹੈ, ਇਹ ਸਾਬਿਤ ਕਰ ਦਿੰਦਾ ਹੈ ਕਿ ਇਹ ਕੇਸ ਕਤਲ ਦਾ ਨਹੀਂ ਬਲਕਿ ਇੱਕ ਮੈਨਸ ਆਰਡਰ ਦਾ ਹੈ, ਜਿਸ ਵਿੱਚ ਇਹ ਹੁੰਦਾ ਹੈ ਕਿ ਇੱਕ ਪਰਸਨ ਦੂਸਰੇ ਬੰਦੇ ਨੂੰ ਇੰਨਾ ਅਗਰੈਸਿਵ ਕਰ ਦਿੰਦਾ ਹੈ, ਇੰਨਾ ਗੁੱਸਾ ਦਵਾ ਦਿੰਦਾ ਹੈ, ਇੰਨਾ ਮਜਬੂਰ ਕਰ ਦਿੰਦਾ ਹੈ ਕਿ ਦੂਸਰਾ ਬੰਦਾ ਜਿਹੜਾ ਹੈ ਉਸ ਦਾ ਕਤਲ ਕਰਨ ਤੱਕ ਮਜਬੂਰ ਹੋ ਜਾਂਦਾ ਹੈ। ਚਮਨਜੋਤ ਦਾ ਇਸ ਕੇਸ ਦੇ ਵਿੱਚ ਕਹਿਣਾ ਸੀ ਕਿ ਮਨਪ੍ਰੀਤ ਦਾ ਜਿਹੜਾ ਚਾਲ ਚੱਲਣ ਸੀ ਉਹ ਸਹੀ ਨਹੀਂ ਸੀ, ਭਾਵ ਉਸ ਦਾ ਕਿਸੇ ਹੋਰ ਵਿਅਕਤੀ ਦੇ ਨਾਲ ਸੰਬੰਧ ਸੀ ਤੇ ਉਸ ਦਿਨ ਮਨਪ੍ਰੀਤ ਚਮਨਜੋਤ ਨੂੰ ਬਾਰ-ਬਾਰ ਇਹੀ ਗੱਲ ਕਹਿ ਰਹੀ ਸੀ ਕਿ ਉਹ ਉਹਨੂੰ ਛੱਡ ਦੇਵੇਗੀ, ਉਹ ਉਸ ਆਦਮੀ ਦੇ ਨਾਲ ਜਾ ਕੇ ਰਹੇਗੀ, ਜਿਸ ਕਰਕੇ ਉਸ ਨੂੰ ਇੰਨਾ ਗੁੱਸਾ ਆ ਗਿਆ ਕਿ ਉਸ ਨੇ ਗੁੱਸੇ ਦੇ ਵਿੱਚ ਆ ਕੇ ਮਨਪ੍ਰੀਤ ਦਾ ਕਤਲ ਕਰ ਦਿੱਤਾ। ਉਸ ਸਮੇਂ ਸਿਡਨੀ ਦੇ ਕਾਨੂੰਨਾਂ ਦੇ ਵਿੱਚ ਕਾਫੀ ਬਦਲਾਵ ਹੋਣਾ ਬਾਕੀ ਸੀ, ਕਿਉਂਕਿ ਆਸਟ੍ਰੇਲੀਆ ਦਾ ਜਿਹੜਾ ਕਾਨੂੰਨ ਸੀ ਉਹ ਪੁਰਾਣੇ ਕਾਨੂੰਨਾਂ ਦੇ ਹਿਸਾਬ ਨਾਲ ਹੀ ਚੱਲਦਾ ਸੀ ਤੇ ਪੁਰਾਣੇ ਤਰੀਕੇ ਨਾਲ ਆਪਣੇ ਫੈਸਲੇ ਸੁਣਾਉਂਦਾ ਸੀ। ਉਸ ਸਮੇਂ ਹੋਇਆ ਕੀ ਸੀ ਕਿ ਸਾਰੇ ਕਾਨੂੰਨ, ਸਾਰੇ ਗਵਾਹ ਇਸ ਕਾਤਲ ਦੇ ਖਿਲਾਫ ਸਨ, ਤਾਂ ਜੱਜ ਨੇ ਇਸ ਕਾਤਲ ਨੂੰ ਸਿਰਫ ਛੇ ਸਾਲ ਦੀ ਹੀ ਸਜ਼ਾ ਸੁਣਾਈ, ਜਦਕਿ ਤਿੰਨ ਸਾਲ ਤਾਂ ਹੋ ਗਿਆ ਸੀ ਮੁਕੱਦਮਾ ਚੱਲਦੇ ਹੋਏ ਤੇ ਲਗਭਗ ਉਹ ਤਿੰਨ ਸਾਲ ਦੀ ਕੈਦ ਜਿਹੜੀ ਸੀ ਉਹ ਕੱਟ ਚੁੱਕਿਆ ਸੀ। ਤੇ ਜਦੋਂ ਸਜ਼ਾ ਸੁਣਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਸਿਰਫ ਉਸਨੇ ਤਿੰਨ ਸਾਲ ਹੋਰ ਕੱਟਣੇ ਸੀ, ਭਾਵ ਉਸ ਦੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੀ ਉਸ ਦੀ ਸਾਰੀ ਸਜ਼ਾ ਕੰਪਲੀਟ ਹੋ ਜਾਂਦੀ ਹੈ ਤੇ ਉਹ ਬਾਹਰ ਨਿਕਲ ਆ ਜਾਂਦਾ ਹੈ। ਜਦੋਂ ਇਹ ਫੈਸਲਾ ਅਦਾਲਤ ਨੇ ਸੁਣਾਇਆ ਤਾਂ ਮਨਪ੍ਰੀਤ ਦੇ ਪਰਿਵਾਰ ਬਿਲਕੁਲ ਵੀ ਇਹ ਫੈਸਲੇ ਦੇ ਨਾਲ ਸਹਿਮਤ ਨਹੀਂ ਹੋਇਆ। ਉਹ ਅਦਾਲਤ ਦੇ ਵਿੱਚ ਬੈਠ ਕੇ ਹੀ ਰੋਣ ਲੱਗ ਗਿਆ, ਕਿਉਂਕਿ ਉਹ ਚਾਹੁੰਦੇ ਸਨ ਕਿ ਚਮਨਜੋਤ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਸੀ। ਇਸ ਤੋਂ ਬਾਅਦ ਇਸ ਕੇਸ ਨੂੰ ਆਸਟ੍ਰੇਲੀਆ ਦੀ ਪਾਰਲੀਮੈਂਟ ਵਿੱਚ ਵੀ ਭੇਜਿਆ ਗਿਆ, ਪਰ ਨਤੀਜਾ ਕੁਝ ਨਹੀਂ ਨਿਕਲਿਆ। ਉਹੀ ਛੇ ਸਾਲ ਦੀ ਸਜ਼ਾ ਸੁਣਾਈ ਗਈ। ਤੇ ਇਸ ਕੇਸ ਤੋਂ ਬਾਅਦ ਆਸਟ੍ਰੇਲੀਆ ਸਿਡਨੀ ਦਾ ਜਿਹੜਾ ਕਾਨੂੰਨ ਸੀ ਉਸ ਵਿੱਚ ਕਾਫੀ ਬਦਲਾਅ ਵੀ ਕੀਤੇ ਗਏ, ਕਾਫੀ ਕਾਨੂੰਨ ਬਦਲੇ ਗਏ, ਪਰ ਚਮਨਜੋਤ ਆਪਣੀ ਛੇ ਸਾਲ ਦੀ ਸਜ਼ਾ ਕੱਟ ਕੇ ਬਾਹਰ ਆ ਗਿਆ ਤੇ ਆਪਣੀ ਨਾਰਮਲ ਲਾਈਫ ਜਿਉਣ ਲੱਗ ਪਿਆ। ਮਨਪ੍ਰੀਤ ਕੌਰ ਨੂੰ ਇਨਸਾਫ ਤਾਂ ਮਿਲਿਆ, ਪਰ ਉਸ ਹੱਦ ਤੱਕ ਨਹੀਂ। ਇਸ ਸਟੋਰੀ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਰਕ ਰਹੋ। ਧੰਨਵਾਦ।